ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਗੱਲ ਕਰਦੇ ਹਾਂ ਪੰਜਾਬ ਵਿੱਚ ਹੋ ਰਹੇ ਵੱਡੇ ਕਬੱਡੀ ਕੱਪਾਂ ਬਾਰੇ। ਕਰੋ ਨੋਟ ਅੱਜ ਦੇ ਫਿਰ ਕਬੱਡੀ ਕੱਪ। ਅੱਜ ਪਿੰਡ ਭੂੰਗਾ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਵੱਡਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ, ਜਿੱਥੇ ਸੱਦੀਆਂ ਹੋਈਆਂ ਛੇ ਅਕੈਡਮੀਆਂ ਦੇ ਮੁਕਾਬਲੇ ਹੋਣਗੇ। ਪਹਿਲਾ ਇਨਾਮ 1,25,000 ਰੁਪਇਆ, ਦੂਜਾ ਇਨਾਮ 1 ਲੱਖ ਰੁਪਇਆ, ਬੈਸਟ ਰੇਡਰ ਅਤੇ ਜਾਫੀ ਨੂੰ 71,000 ਰੁਪਏ ਨਾਲ ਸਨਮਾਨਿਤ ਕੀਤਾ ਜਾਵੇਗਾ। ਓਪਨ ਕਲੱਬਾਂ ਦੇ ਮੈਚ ਵੀ ਕਰਵਾਏ ਜਾਣਗੇ, ਜਿਸ ਦਾ ਪਹਿਲਾ ਇਨਾਮ 31,000 ਰੁਪਇਆ, ਦੂਜਾ ਇਨਾਮ 21,000 ਰੁਪਇਆ, ਬੈਸਟ ਰੇਡਰ ਅਤੇ ਜਾਫੀ ਨੂੰ 11-11 ਹਜ਼ਾਰ ਰੁਪਏ ਨਾਲ ਸਨਮਾਨਿਤ ਕੀਤਾ ਜਾਵੇਗਾ। ਇਸ ਦਾ ਲਾਈਵ ਕਬੱਡੀ 365 ਜ਼ਰੀਏ ਦੇਖਿਆ ਜਾ ਸਕਦਾ ਹੈ। ਭੂੰਗਾ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਵੱਡਾ ਕਬੱਡੀ ਕੱਪ ਹੋ ਰਿਹਾ ਹੈ। ਅਗਲਾ ਵੱਡਾ ਕਬੱਡੀ ਕੱਪ ਘੋਲੀਆ ਕਲਾਂ, ਜ਼ਿਲ੍ਹਾ ਮੋਗਾ ਵਿਖੇ ਕਰਵਾਇਆ ਜਾ ਰਿਹਾ ਹੈ, ਜਿੱਥੇ ਕਬੱਡੀ ਓਪਨ ਪਹਿਲਾ ਇਨਾਮ 1 ਲੱਖ ਰੁਪਈਆ, ਦੂਜਾ ਇਨਾਮ 75,000 ਰੁਪਈਆ ਹੈ। ਕਬੱਡੀ ਓਪਨ ਦੇ ਬੈਸਟ ਰੇਡਰ ਅਤੇ ਜਾਫੀ ਨੂੰ ਮੋਟਰਸਾਈਕਲ ਦਿੱਤਾ ਜਾਵੇਗਾ। ਇਸ ਦਾ ਲਾਈਵ ਕਬੱਡੀ ਆਸਟ੍ਰੇਲੀਆ ਲਾਈਵ ਜ਼ਰੀਏ ਦੇਖਿਆ ਜਾ ਸਕਦਾ ਹੈ, ਪਿੰਡ ਘੋਲੀਆ ਕਲਾਂ, ਜ਼ਿਲ੍ਹਾ ਮੋਗਾ ਵਿਖੇ। ਅਗਲਾ ਵੱਡਾ ਕਬੱਡੀ ਕੱਪ ਪਿੰਡ ਬਿਜਨਪੁਰ ਡੇਰਾਬੱਸੀ, ਜ਼ਿਲ੍ਹਾ ਮੋਹਾਲੀ ਵਿਖੇ ਕਰਵਾਇਆ ਜਾ ਰਿਹਾ ਹੈ, ਜਿੱਥੇ ਇੱਕ ਪਿੰਡ ਓਪਨ ਵਿੱਚ ਤਿੰਨ ਖਿਡਾਰੀ ਬਾਹਰੋਂ ਖੇਡ ਸਕਦੇ ਹਨ। ਪਹਿਲਾ ਇਨਾਮ 51,000 ਰੁਪਈਆ, ਦੂਜਾ ਇਨਾਮ 41,000 ਰੁਪਈਆ, ਬੈਸਟ ਰੇਡਰ ਅਤੇ ਜਾਫੀ ਨੂੰ 21-21 ਹਜ਼ਾਰ ਰੁਪਈਏ ਦਿੱਤੇ ਜਾਣਗੇ। ਕਬੱਡੀ ਓਪਨ ਪਿਓਰ ਵਿੱਚ ਅੱਠ ਟੀਮਾਂ ਦੇ ਮੁਕਾਬਲੇ ਕਰਵਾਏ ਜਾਣਗੇ। ਪਹਿਲਾ ਇਨਾਮ 31,000 ਰੁਪਈਆ, ਦੂਜਾ ਇਨਾਮ 21,000 ਰੁਪਈਆ, ਬੈਸਟ ਰੇਡਰ ਅਤੇ ਜਾਫੀ ਲਈ ਸਰਪ੍ਰਾਈਜ਼ ਹੈ। ਇਸ ਦਾ ਲਾਈਵ 123live.in ਜ਼ਰੀਏ ਦੇਖਿਆ ਜਾ ਸਕਦਾ ਹੈ, ਪਿੰਡ ਬਿਜਨਪੁਰ ਡੇਰਾਬੱਸੀ ਮੋਹਾਲੀ ਵਿਖੇ। ਅੱਜ ਪਿੰਡ ਬਾਹਲਾ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ 70 ਕਿਲੋ ਕਬੱਡੀ ਦੇ ਮੁਕਾਬਲੇ ਕਰਵਾਏ ਜਾਣਗੇ। 70 ਕਿਲੋ ਵਿੱਚ ਚਾਰ ਖਿਡਾਰੀ ਬਾਹਰੋਂ ਖੇਡ ਸਕਦੇ ਹਨ। ਪਹਿਲਾ ਇਨਾਮ 31,000 ਰੁਪਈਆ ਅਤੇ ਦੂਜਾ ਇਨਾਮ 21,000 ਰੁਪਈਆ ਹੈ। ਕੱਲ੍ਹ ਨੂੰ ਇੱਥੇ ਓਪਨ ਵਿੱਚ ਸੱਦੀਆਂ ਹੋਈਆਂ ਚਾਰ ਕਲੱਬਾਂ ਦੇ ਮੈਚ ਕਰਵਾਏ ਜਾਣਗੇ, ਜਿਸ ਦਾ ਪਹਿਲਾ ਇਨਾਮ 71,000 ਰੁਪਈਆ, ਦੂਜਾ ਇਨਾਮ 61,000 ਰੁਪਈਆ ਹੈ।
ਅਤੇ ਲੜਕੀਆਂ ਦੀਆਂ ਚਾਰ ਸੱਦੀਆਂ ਹੋਈਆਂ ਟੀਮਾਂ ਦੇ ਵੀ ਮੈਚ ਕਰਵਾਏ ਜਾਣਗੇ, ਜਿਸ ਦਾ ਪਹਿਲਾ ਇਨਾਮ 41,000 ਤੇ 31,000 ਰੁਪਈਆ ਹੈ। ਬੈਸਟਾਂ ਨੂੰ ਐਲਈਡੀਆਂ ਦਿੱਤੀਆਂ ਜਾਣਗੀਆਂ ਪਿੰਡ ਬਾਹਲਾ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ। ਹਾਂਜੀ ਦੋਸਤੋ, ਕਿਵੇਂ ਲੱਗੀ ਅੱਜ ਦੀ ਆਪਣੀ ਇਹ ਕਬੱਡੀ ਕੱਪਾਂ ਦੀ ਜਾਣਕਾਰੀ ਬਾਰੇ ਵੀਡੀਓ, comment ਕਰਕੇ ਜ਼ਰੂਰ ਦੱਸਿਓ। ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਨਾਲ ਹੀ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਦਿਓ। ਕਰੋ ਵੱਧ ਤੋਂ ਵੱਧ ਸਪੋਰਟ ਆਪਣੇ ਚੈਨਲ ਨੂੰ, ਤਾਂ ਜੋ ਤੁਹਾਡੇ ਲਈ ਨਿੱਤ ਨਵੀਂ ਜਾਣਕਾਰੀ ਗੇਮਾਂ ਪ੍ਰਤੀ ਲੈ ਕੇ ਆਈਏ। ਕੱਲ੍ਹ ਨੂੰ ਮਿਲਦੇ ਹਾਂ ਇੱਕ ਫਿਰ ਨਵੀਂ ਅਪਡੇਟ ਦੇ ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ।